ਕਿਉਂਕਿ ਜੇ ਅਸੀਂ ਡੇਲੀ ਡੇਲੀ ਬੇਸਿਸ ਤੇ ਸੇਮ ਕੱਪੜੇ ਜੇ ਅਸੀਂ ਫਾਰਮਲ ਵੇਅਰ ਕਰ ਰਹੇ ਹਾਂ ਤਾਂ ਫਾਰਮਲ ਹੀ ਵੇਅਰ ਕਰੀ ਜਾ ਰਹੇ ਹਾਂ, ਤਾਂ ਉਹ ਬਹੁਤ ਜ਼ਿਆਦਾ ਓਵਰ ਹੋ ਜਾਊਗਾ ਗਾਇਸ। ਬਲੈਕ ਐਂਡ ਇੱਕ ਵਾਈਟ ਸ਼ਰਟ, ਇਹ ਦੋ ਕਲਰ ਐਵੇਂ ਦੇ ਕਲਰ ਨੇ ਜਿਹੜੇ ਅਸੀਂ ਆਪਣੀ wardrobe ਦੇ ਵਿੱਚ ਜ਼ਰੂਰ ਰੱਖਾਂਗੇ। ਕਾਲਜ ਸਟੂਡੈਂਟ ਆ ਗਾਇਸ, ਕਾਲਜ ਸਟੂਡੈਂਟਸ ਦਾ ਕਲਾਸੀਨੈਸ ਜਿਹੜਾ ਹੈ ਉਹ ਦੂਰੋਂ ਨਜ਼ਰ ਆਉਣਾ ਚਾਹੀਦਾ ਵਾ। ਫਾਰਮਲ ਆਊਟਫਿਟ ਨੂੰ ਵੇਅਰ ਕਰੀਏ ਜਾਂ ਫਿਰ ਕੈਜੂਅਲ ਆਊਟਫਿਟ ਨੂੰ ਵੇਅਰ ਕਰੀਏ। ਜਦੋਂ ਅਸੀਂ ਕਾਲਜ ਲਾਈਫ ਦੇ ਵਿੱਚ ਐਂਟਰੀ ਕਰਦੇ ਹਾਂ ਤਾਂ ਸਾਡਾ ਪਹਿਲਾ ਸਵਾਲ ਇਹੀ ਹੁੰਦਾ ਵਾ ਕਿ ਅਸੀਂ ਕਾਲਜ ਜਾਂਦੇ ਟਾਈਮ ਅਸੀਂ ਕਿਹੜੀ ਡਰੈਸ ਨੂੰ ਵੇਅਰ ਕਰੀਏ ਤੇ ਕਿਹੜੀ ਡਰੈਸ ਨੂੰ ਵੇਅਰ ਨਾ ਕਰੀਏ। ਕਿ ਸਕੂਲ ਦੇ ਟਾਈਮ ਤੇ ਤਾਂ ਅਸੀਂ ਇੱਕ ਯੂਨੀਫਾਰਮ ਨੂੰ ਵੇਅਰ ਕਰਕੇ ਹੀ ਅਸੀਂ ਡੇਲੀ ਡੇਲੀ ਜਾਂਦੇ ਸੀਗੇ, ਬਟ ਕਾਲਜ ਲਾਈਫ ਦੇ ਵਿੱਚ ਅਸੀਂ ਡੇਲੀ ਆਊਟਫਿਟ ਨੂੰ ਚੇਂਜ ਕਰਕੇ ਅਸੀਂ ਕਿਵੇਂ ਦੇ ਡਰੈਸਅਪ ਨੂੰ ਆਪਣੇ ਨਾਲ ਕੈਰੀ ਕਰਨਾ ਵਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਸਿੱਖਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀਆਂ ਨੇ। ਸੋ ਮੇਰਾ ਨਾਮ ਹੈ ਜਸਪਾਲ ਸਿੰਘ ਐਂਡ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਕੰਮ ਦੀਆਂ ਬਹੁਤ ਸਾਰੀਆਂ ਵੀਡੀਓਜ਼ ਇੱਥੇ ਮਿਲਣਗੀਆਂ ਤੁਹਾਨੂੰ। ਅਸੀਂ ਆਪਣੀਆਂ ਪੱਗਾਂ ਦੇ ਨਾਲ ਕਿਵੇਂ ਆਪਣੀਆਂ ਸ਼ਰਟਸ ਨੂੰ ਮੈਚ ਕਰਨਾ ਵਾ, ਕਿਵੇਂ ਆਪਣੀ ਆਊਟਫਿਟ ਦੇ ਨਾਲ ਆਪਣੀ ਪੱਗ ਨੂੰ ਮੈਚ ਕਰਨਾ ਵਾ, ਹਰ ਇੱਕ ਸਵਾਲ ਦਾ ਜਵਾਬ ਤੁਹਾਨੂੰ ਸਾਡੇ ਇਸ ਚੈਨਲ ਦੇ ਉੱਪਰ ਮਿਲੇਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਗਾਇਸ। ਸੋ ਜਦੋਂ ਗੱਲ ਆਉਂਦੀ ਆ ਜੀ ਕਾਲਜ ਅਸੀਂ ਕੀ ਵੇਅਰ ਕਰਕੇ ਜਾਣਾ ਵਾ, ਤੇ ਸਾਡੀਆਂ ਅੱਖਾਂ ਸਾਹਮਣੇ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਸਾਹਮਣੇ ਸਾਨੂੰ ਨਜ਼ਰ ਆਉਂਦੇ ਨੇ, ਅਸੀਂ ਕੀ ਵੇਅਰ ਕਰੀਏ ਤੇ ਕੀ ਵੇਅਰ ਨਾ ਕਰੀਏ, ਅਸੀਂ ਕਿਵੇਂ ਦੀ ਡਰੈਸਅਪ ਰੱਖੀਏ, ਕਿਵੇਂ ਦੀ ਡਰੈਸਅਪ ਨਾ ਵੇਅਰ ਕਰੀਏ। ਸੋ ਸਭ ਤੋਂ ਪਹਿਲੀ ਕਨਫਿਊਜ਼ਨ ਇਹ ਹੁੰਦੀ ਹੈ ਕਿ ਫਾਰਮਲ ਜਾਂ ਫਿਰ ਕੈਜੂਅਲ, ਅਸੀਂ ਫਾਰਮਲ ਆਊਟਫਿਟ ਨੂੰ ਵੇਅਰ ਕਰੀਏ ਜਾਂ ਫਿਰ ਕੈਜੂਅਲ ਆਊਟਫਿਟ ਨੂੰ ਵੇਅਰ ਕਰੀਏ। ਜੇ ਗੱਲ ਕਰੀਏ ਆਪਾਂ ਕੈਜੂਅਲ ਦੀ, ਤੇ ਕੈਜੂਅਲ ਆਊਟਫਿਟ ਦੇ ਵਿੱਚ ਬਹੁਤ ਸਾਰੀ ਲੋਕਾਂ ਨੂੰ ਕਨਫਿਊਜ਼ਨ ਹੈਗੀ ਆ ਕਿ ਕੈਜੂਅਲ ਦੇ ਵਿੱਚ ਅਸੀਂ ਫੰਕੀ ਸਟਾਈਲ ਕੱਪੜਿਆਂ ਨੂੰ ਵੇਅਰ ਕਰਨਾ ਵਾ। ਫੰਕੀ ਸਟਾਈਲ ਦਾ ਮਤਲਬ ਇਹ ਕਿ ਰਫ ਟਾਪ ਅਸੀਂ ਜੀਨਸ ਨੂੰ ਵੇਅਰ ਕਰ ਲੈਂਦੇ ਆ ਜਾਂ ਕਿਸੇ ਵੀ ਫੰਕੀ ਸਟਾਈਲ ਦੀ ਜੈਕਟ ਵਗੈਰਾ ਨੂੰ ਵੇਅਰ ਕਰ ਲੈਂਦੇ ਆ, ਓਵਰ ਐਕਸੈਸਰੀਜ਼ ਨੂੰ ਵੇਅਰ ਕਰ ਲੈਂਦੇ ਆ। ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਅਵੋਇਡ ਕਰਾਂਗੇ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਅਸੀਂ ਹੋਰ ਕੀ ਕੀ ਇੰਪਰੂਵ ਕਰਨਾ ਵਾ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਕਵਰ ਕਰਦੇ ਆ। ਬਟ ਉਸ ਤੋਂ ਪਹਿਲਾਂ ਇੱਕ ਹੋਰ ਜਿਹੜੀ ਕਨਫਿਊਜ਼ਨ ਹੈਗੀ ਆ ਉਹਨੂੰ ਆਪਾਂ ਦੂਰ ਕਰੀਏ ਕਿ ਅਸੀਂ ਫਾਰਮਲ ਜਾਂ ਫਿਰ ਕੈਜੂਅਲ ਨੂੰ ਸਿਲੈਕਟ ਕਰਾਂਗੇ। ਦੇਖੋ ਜੀ, ਜੇ ਅਸੀਂ ਕਾਲਜ ਸਟੂਡੈਂਟ ਹਾਂ, ਕਾਲਜ ਦੇ ਵਿੱਚ ਜਾ ਰਹੇ ਹਾਂ, ਤੇ ਅਸੀਂ ਡੇਲੀ ਆਪਣੀ ਕਲੋਥਿੰਗ ਦੇ ਵਿੱਚ ਕੁਝ ਨਵਾਂ ਐਡ ਕਰਾਂਗੇ, ਕਿਉਂਕਿ ਜੇ ਅਸੀਂ ਡੇਲੀ ਡੇਲੀ ਬੇਸਿਸ ਤੇ ਸੇਮ ਕੱਪੜੇ ਜੇ ਅਸੀਂ ਫਾਰਮਲ ਵੇਅਰ ਕਰ ਰਹੇ ਹਾਂ ਤਾਂ ਫਾਰਮਲ ਹੀ ਵੇਅਰ ਕਰੀ ਜਾ ਰਹੇ ਹਾਂ, ਤਾਂ ਉਹ ਬਹੁਤ ਜ਼ਿਆਦਾ ਓਵਰ ਹੋ ਜਾਊਗਾ ਗਾਇਜ਼। ਸੋ ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਆਪਣੀ ਆਊਟਫਿਟ ਨੂੰ ਚੇਂਜ ਕਰਕੇ then ਅਸੀਂ ਕਾਲਜ ਜਾਈਏ। ਡੇਲੀ ਬੇਸਿਸ ਤੇ ਸਾਨੂੰ ਆਪਣੀ ਜਿਹੜੀ ਆਊਟਫਿਟ ਹੈ ਉਹਦੇ ਵਿੱਚ ਕੁਛ ਨਾ ਕੁਛ ਚੇਂਜਸ ਜਿਹੜੇ ਕਰਦੇ ਰਹਿਣ ਚਾਹੀਦੇ ਆ, ਤਾਂ ਜੋ ਸਾਡਾ ਜਿਹੜਾ ਕੌਨਫੀਡੈਂਸ ਹੈ ਉਹ ਹੋਰ ਜ਼ਿਆਦਾ ਵਧੇ ਤੇ ਅਸੀਂ ਆਪਣੀ ਪਰਸਨੈਲਿਟੀ ਨੂੰ ਹੋਰ ਜ਼ਿਆਦਾ ਇੰਪਰੂਵ ਕਰ ਸਕੀਏ। ਸੋ ਫਾਰਮਲ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਅੱਗੇ ਵਧਣਾ ਚਾਹੂੰਗਾ ਜੀ ਕੈਜੂਅਲ ਦੇ ਨਾਲ। ਕੈਜੂਅਲ ਆਊਟਫਿਟ ਦੇ ਬਾਰੇ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਕੈਜੂਅਲ ਆਊਟਫਿਟ ਦੇ ਵਿੱਚ ਅਸੀਂ ਗੱਲ ਕਰਾਂਗੇ ਕੈਜੂਅਲ ਸ਼ੂਜ਼ ਦੇ ਬਾਰੇ। ਕੈਜੂਅਲ ਸ਼ੂਜ਼ ਦੇ ਵਿੱਚ ਅਸੀਂ ਹਮੇਸ਼ਾ ਲੋਫਰਸ ਨੂੰ ਪ੍ਰੈਫਰ ਕਰਾਂਗੇ। ਅਸੀਂ ਲੋਫਰਸ ਵੇਅਰ ਕਰ ਸਕਦੇ ਹਾਂ, ਬਟ ਇਹ ਹੈ ਕਿ ਓਵਰ ਜਿਹੜੇ ਫੰਕੀ ਸਟਾਈਲ ਜਿਹੜੇ ਸ਼ੂਜ਼ ਹੈਗੇ ਨੇ, ਅਸੀਂ ਉਹਨਾਂ ਨੂੰ ਹਮੇਸ਼ਾ ਅਵੋਇਡ ਕਰਾਂਗੇ, ਠੀਕ ਹੈ ਜੀ। ਤੇ ਲੋਫਰ ਵੀ ਸਾਡੇ ਜਿਹੜੇ ਆ ਐਵੇਂ ਦੇ ਹੋਣੇ ਚਾਹੀਦੇ ਆ ਕਿ ਜਿਨ੍ਹਾਂ ਦੇ ਵਿੱਚ ਸਾਡਾ ਜਿਹੜਾ ਕਲਾਸ ਹੈ ਉਹ ਨਜ਼ਰ ਆਉਣਾ ਚਾਹੀਦਾ ਵਾ। ਸ਼ੂਜ਼ ਤੋਂ ਬਾਅਦ ਗੱਲ ਆਉਂਦੀ ਹੈ ਜੀ ਪੈਂਟਸ ਦੇ ਬਾਰੇ। ਜਦੋਂ ਸਾਡੀ ਗੱਲ ਪੈਂਟਸ ਤੇ ਆਉਂਦੀ ਹੈ ਤੇ ਅਸੀਂ ਹਮੇਸ਼ਾ ਕਟੀ ਫਟੀ ਪੈਂਟਸ ਨੂੰ ਹੀ ਪ੍ਰੈਫਰ ਕਰਦੇ ਹਾਂ ਜਦੋਂ ਅਸੀਂ ਕੈਜੂਅਲ ਆਊਟਫਿਟ ਨੂੰ ਵੇਅਰ ਕਰ ਰਹੇ ਹਾਂ। ਬਟ ਇਹ ਹੈ ਕਿ ਕਟੀ ਫਟੀ ਜਿਹੜੀਆਂ ਪੈਂਟਸ ਹੁੰਦੀਆਂ ਨੇ ਜਾਂ ਫੰਕੀ ਸਟਾਈਲ ਪੈਂਟਸ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਹਮੇਸ਼ਾ ਅਵੋਇਡ ਕਰਾਂਗੇ। ਅਸੀਂ ਕਾਲਜ ਸਟੂਡੈਂਟ ਆ ਗਾਇਸ, ਕਾਲਜ ਸਟੂਡੈਂਟਸ ਦਾ ਕਲਾਸੀਨੈਸ ਜਿਹੜਾ ਹੈ ਉਹ ਦੂਰੋਂ ਨਜ਼ਰ ਆਉਣਾ ਚਾਹੀਦਾ ਵਾ। ਜੇ ਅਸੀਂ ਫੰਕੀ ਸਟਾਈਲ ਕੱਪੜਿਆਂ ਨੂੰ ਵੇਅਰ ਕਰਾਂਗੇ ਤਾਂ ਸਾਡਾ ਜਿਹੜਾ ਕਲਾਸ ਆ ਉਹ ਦਿਖਣਾ ਘੱਟ ਹੋ ਜਾਊਗਾ। ਸੋ ਇਸ ਕਰਕੇ ਅਸੀਂ ਜਿਹੜਾ ਆਪਣਾ ਕਲਾਸੀਨੈਸ ਨੂੰ ਹੋਰ ਜ਼ਿਆਦਾ ਵਧਾਉਣ ਵਾਸਤੇ, ਆਪਣੀ ਪਰਸਨੈਲਿਟੀ ਨੂੰ ਹੋਰ ਜ਼ਿਆਦਾ ਇੰਪਰੂਵ ਕਰਨ ਵਾਸਤੇ ਸਾਨੂੰ ਜਿਹੜਾ ਆ ਇਹਨਾਂ funky style belts, accessories, funky style shoes, funky style ਜਿਹੜੀਆਂ ਪੈਂਟਸ ਹੈਗੀਆਂ ਨੇ, ਸਾਨੂੰ ਉਹਨਾਂ ਨੂੰ ਅਵੋਇਡ ਕਰਨਾ ਪਊਗਾ। ਬਹੁਤ ਸਾਰੇ ਮੁੰਡੇ ਇਹ ਵਾਲੀਆਂ ਗਲਤੀਆਂ ਕਰਦੇ ਨੇ, ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਇੰਪਰੂਵ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਜੇ ਕੈਜੂਅਲ ਆਊਟਫਿਟ ਦੀ ਗੱਲ ਕੀਤੀ ਜਾਵੇ ਤਾਂ ਕੁਝ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਸਾਡੀਆਂ ਫਾਰਮਲ ਆਊਟਫਿਟ ਦੇ ਵਿੱਚ ਵੀ ਚੱਲ ਜਾਂਦੀਆਂ ਨੇ ਤੇ ਸਾਡੀ ਕੈਜੂਅਲ ਆਊਟਫਿਟ ਦੇ ਵਿੱਚ ਵੀ ਚੱਲ ਜਾਂਦੀਆਂ ਨੇ। ਜਦੋਂ ਗੱਲ ਸ਼ਰਟਸ ਦੀ ਆਉਂਦੀ ਹੈ ਤਾਂ ਅਸੀਂ ਹਮੇਸ਼ਾ ਪ੍ਰੈਫਰ ਕਰਾਂਗੇ ਇੱਕ ਬਲੈਕ ਐਂਡ ਇੱਕ ਵਾਈਟ ਸ਼ਰਟ। ਇਹ ਦੋ ਕਲਰ ਐਵੇਂ ਦੇ ਕਲਰ ਨੇ ਜਿਹੜੇ ਅਸੀਂ ਆਪਣੀ wardrobe ਦੇ ਵਿੱਚ ਜ਼ਰੂਰ ਰੱਖਾਂਗੇ, ਕਿਉਂਕਿ ਇਹ ਵਾਲੇ ਜੇ ਕਲਰ ਸਾਡੇ ਕੋਲ ਹੈਗੇ ਨੇ ਤੇ ਅਸੀਂ ਆਪਣੀ ਜਿਹੜੀ ਕੈਜੂਅਲ ਆਊਟਫਿਟ ਹੈ ਉਹਨੂੰ ਵੀ ਕੰਪਲੀਟ ਕਰ ਸਕਦੇ ਹਾਂ ਤੇ ਸਾਡੀ ਫਾਰਮਲ ਆਊਟਫਿਟ ਨੂੰ ਵੀ ਕੰਪਲੀਟ ਕਰ ਸਕਦੇ ਹਾਂ। ਸੋ ਇਸ ਕਰਕੇ ਸਾਨੂੰ ਇਹ ਵਾਲੇ ਦੋ ਕਲਰਸ ਜਿਹੜੇ ਹੈਗੇ ਨੇ ਹਮੇਸ਼ਾ ਫਰਸਟ ਪ੍ਰੈਫਰੈਂਸ ਦੇ ਵਿੱਚ ਰੱਖਣੇ ਚਾਹੀਦੇ ਨੇ। ਉਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਐਕਸੈਸਰੀਜ਼ ਦੇ ਬਾਰੇ। ਕੈਜੂਅਲ ਆਊਟਫਿਟਸ ਦੇ ਵਿੱਚ ਅਸੀਂ ਕਿਹੜੀਆਂ ਐਕਸੈਸਰੀਜ਼ ਨੂੰ ਅਵੋਇਡ ਕਰਾਂਗੇ ਤੇ ਕਿਹੜੀਆਂ ਐਕਸੈਸਰੀਜ਼ ਨੂੰ ਅਸੀਂ ਹਮੇਸ਼ਾ ਵੇਅਰ ਕਰਾਂਗੇ। ਸੋ ਗੱਲ ਜਦੋਂ ਕੈਜੂਅਲ ਐਕਸੈਸਰੀਜ਼ ਦੀ ਆਉਂਦੀ ਹੈ ਤਾਂ ਕਾਫੀ ਸਾਰੇ ਮੁੰਡੇ ਜਿਹੜੇ ਹੈਗੇ ਨੇ ਓਵਰ ਬ੍ਰੇਸਲੇਟਸ ਜਾਂ ਫਿਰ ਓਵਰ ਚੇਨਸ ਆਪਣੇ ਰਿਸਟ ਦੇ ਉੱਪਰ ਜਿਹੜੇ ਆ ਵੇਅਰ ਕਰਦੇ ਨੇ। ਸਾਨੂੰ ਐਵੇਂ ਦਾ ਕੁਝ ਨਹੀਂ ਕਰਨਾ ਚਾਹੀਦਾ। ਸਾਨੂੰ ਜਸਟ ਇੱਕ ਸਿੰਪਲ ਸਲੀਕ ਵਾਚ ਜਿਹੜੀ ਆ ਉਹ ਆਪਣੇ ਰਿਸਟ ਦੇ ਉੱਪਰ ਕੈਰੀ ਕਰਨੀ ਚਾਹੀਦੀ ਆ, ਐਂਡ ਉਸ ਤੋਂ ਇਲਾਵਾ ਜੇ ਅਸੀਂ ਕੁਝ ਕਰਨਾ ਵਾ ਤੇ ਅਸੀਂ ਜਸਟ ਇੱਕ ਚੈਨ ਗਲੇ ਦੇ ਵਿੱਚ ਐਡ ਕਰਾਂਗੇ, ਉਹ ਵੀ ਆਪਣੀ ਲੁੱਕ ਨੂੰ ਥੋੜਾ ਜਿਹਾ ਇੰਪਰੂਵ ਕਰਨ ਵਾਸਤੇ। ਬਾਕੀ ਇਸ ਤੋਂ ਇਲਾਵਾ ਜੇ ਅਸੀਂ ਕੁਝ ਵੀ ਵੇਅਰ ਕਰਨ ਬਾਰੇ ਸੋਚ ਰਹੇ ਹਾਂ ਤਾਂ ਉਹ ਬਹੁਤ ਵੱਡੀ ਜਿਹੜੀ ਆ ਫੈਸ਼ਨ ਮਿਸਟੇਕ ਹੋ ਸਕਦੀ ਆ, ਕਿਉਂਕਿ ਅਸੀਂ ਕਾਲਜ ਸਟੂਡੈਂਟ ਹੈ ਗਾਇਜ਼, ਅਸੀਂ ਕਾਲਜ ਦੇ ਵਿੱਚ ਜਾ ਰਹੇ ਹਾਂ ਤੇ ਕਾਲਜ ਦੇ ਵਿੱਚ ਜਾਂਦੇ ਟਾਈਮ ਸਾਨੂੰ ਆਪਣੇ ਟੀਚਰ ਨੂੰ ਵੀ ਆਪਣੇ ਮਾਈਂਡ ਦੇ ਵਿੱਚ ਰੱਖਣਾ ਚਾਹੀਦਾ ਵਾ ਕਿ ਅਸੀਂ ਕਿਵੇਂ ਦੀ ਡਰੈਸਅਪ ਨੂੰ ਵੇਅਰ ਕਰਨਾ ਵਾ ਤੇ ਕਿਵੇਂ ਦੀ ਡਰੈਸਅਪ ਨੂੰ ਅਸੀਂ ਅਵੋਇਡ ਕਰਨਾ ਵਾ। ਸੋ ਇਸ ਤੋਂ ਇਲਾਵਾ ਅਸੀਂ ਗੱਲ ਕਰਾਂਗੇ ਹੁਣ ਆਪਣੇ ਨੈਕਸਟ ਟੌਪਿਕ ਦੇ ਬਾਰੇ, which is formal outfit. If we are talking about formal outfit, then we should always match our belt, shoes and watch color.
ਸਾਡੀ ਸਭ ਤੋਂ ਵੱਡੀ ਮਿਸਟੇਕ ਇਹੀ ਹੁੰਦੀ ਹੈ ਕਿ ਅਸੀਂ ਜਦੋਂ ਵੀ ਫਾਰਮਲ ਆਊਟਫਿਟ ਨੂੰ ਵੇਅਰ ਕਰਦੇ ਹਾਂ ਤਾਂ ਅਸੀਂ ਆਪਣੀ ਵਾਚ ਦਾ ਕਲਰ, ਆਪਣੀ ਬੈਲਟ ਦਾ ਕਲਰ ਐਂਡ ਆਪਣੇ ਸ਼ੂਜ਼ ਦਾ ਕਲਰ ਜਿਹੜਾ ਆ ਉਹ ਮੈਚ ਨਹੀਂ ਕਰਦੇ। ਜੇ ਅਸੀਂ ਬਰਾਊਨ ਕਲਰ ਦੀ ਵਾਚ ਨੂੰ ਵੇਅਰ ਕੀਤਾ ਵਾ ਤੇ ਅਸੀਂ ਬਰਾਊਨ ਕਲਰ ਦੀ ਬੈਲਟ ਨੂੰ ਵੇਅਰ ਕਰਾਂਗੇ ਤੇ ਬਰਾਊਨ ਕਲਰ ਦੇ ਹੀ ਸ਼ੂਜ਼ ਵੇਅਰ ਕਰਾਂਗੇ। ਜੇ ਸਾਡੇ ਕੋਲ ਬਰਾਊਨ ਸ਼ੂਜ਼ ਨਹੀਂ ਆ, ਬਰਾਊਨ ਬੈਲਟ ਨਹੀਂ ਆ, ਬਰਾਊਨ ਵਾਚ ਨਹੀਂ ਆ, then we should try black. ਅਸੀਂ ਬਲੈਕ ਦੇ ਵੱਲ ਜਾ ਸਕਦੇ ਹਾਂ। Black shoes, black watch, black belt ਨੂੰ ਅਸੀਂ ਵੇਅਰ ਕਰਾਂਗੇ। ਫਾਰਮਲ ਆਊਟਫਿਟ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਕਿਉਂ ਕਿਹਾ ਕਿ ਅਸੀਂ ਆਪਣੀ ਜਿਹੜੀ ਇਹ ਵਾਲੀ ਫੈਸ਼ਨ ਮਿਸਟੇਕ ਹੈ ਉਹਨੂੰ ਨਹੀਂ ਕਰਨਾ, ਅਸੀਂ ਹਮੇਸ਼ਾ ਆਪਣੇ ਬੈਲਟ, ਵਾਚ ਤੇ ਆਪਣਾ ਜਿਹੜਾ ਸ਼ੂਜ਼ ਦਾ ਕਲਰ ਹੈ ਉਹਨੂੰ ਮੈਚ ਕਰਨਾ ਵਾ, ਉਹ ਇਸ ਕਰਕੇ ਕਿਉਂਕਿ ਇਹ ਬਹੁਤ ਵੱਡਾ ਜਿਹੜਾ ਆ ਫਾਰਮਲ ਆਊਟਫਿਟ ਦਾ ਰੂਲ ਹੈਗਾ ਵਾ। ਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਨੈਕਸਟ ਰੂਲ ਆ ਉਹ ਹੈਗਾ ਆ ਜੀ ਸਾਡੀ ਜਿਹੜੀ ਸ਼ਰਟ ਦੀ ਪਲੈਕਟ ਹੈਗੀ ਆ, ਫਰੰਟ ਪਲੈਕਟ ਤੇ ਸਾਡਾ ਜਿਹੜਾ ਬੈਲਟ ਦਾ ਬੱਕਲ ਹੈਗਾ ਵਾ, ਇਹ ਤਿੰਨੋਂ ਸਿਮਿਲਰ ਲਾਈਨ ਦੇ ਵਿੱਚ ਹੋਣੇ ਚਾਹੀਦੇ ਆ। ਇਹ ਮਿਲਟਰੀ ਤੋਂ ਲਿਆ ਗਿਆ, ਕਾਫੀ ਜ਼ਿਆਦਾ ਫੇਮਸ ਜਿਹੜਾ ਆ ਰੂਲ ਹੈਗਾ ਵਾ ਫਾਰਮਲ ਆਊਟਫਿਟ ਦਾ। ਅਸੀਂ ਹਮੇਸ਼ਾ ਇਸ ਰੂਲ ਨੂੰ ਫੋਲੋ ਕਰਾਂਗੇ ਜਦੋਂ ਵੀ ਅਸੀਂ ਫਾਰਮਲ ਆਊਟਫਿਟ ਨੂੰ ਵੇਅਰ ਕਰ ਰਹੇ ਹਾਂ। ਸੋ ਇਹ ਤੇ ਹੋ ਗਈ ਸਾਡੇ ਰੂਲਸ ਦੀ ਗੱਲ। ਇਸ ਤੋਂ ਇਲਾਵਾ ਜੇ ਅਸੀਂ ਕਲਰਸ ਦੇ ਬਾਰੇ ਗੱਲ ਕਰੀਏ ਤਾਂ ਜੇ ਅਸੀਂ ਕਾਲਜ ਸਟੂਡੈਂਟ ਆ ਤਾਂ ਸਾਡੀ wardrobe ਦੇ ਵਿੱਚ ਇੱਕ ਵਾਈਟ ਕਲਰ ਦੀ ਸ਼ਰਟ ਐਂਡ ਬਲੈਕ ਪੈਂਟ ਜਾਂ ਫਿਰ ਡਾਰਕ ਬਲੂ ਪੈਂਟ ਜਿਹੜੀ ਆ ਉਹ ਸਾਡੇ wardrobe ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਗਾਇਸ। ਬਾਕੀ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਹੋਰ ਜ਼ਿਆਦਾ ਇੰਪਰੂਵ ਕਰ ਸਕਦੇ ਹਾਂ, ਬਟ ਸਾਡੀ ਇਸ ਵੀਡੀਓ ਦਾ ਨੈਕਸਟ ਪਾਰਟ ਵੀ ਜ਼ਰੂਰ ਮੈਂ ਜਲਦ ਹੀ ਲੈ ਕੇ ਆਵਾਂਗਾ ਤੇ ਉਹਦੇ ਵਿੱਚ ਅਸੀਂ ਹਰ ਇੱਕ ਚੀਜ਼ ਨੂੰ ਕਲੀਅਰਲੀ ਕਵਰ ਕਰਾਂਗੇ। ਸੋ ਮੇਰੀ ਅੱਜ ਦੀ ਛੋਟੀ ਜਿਹੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਾਡੇ ਚੈਨਲ ਦੇ ਉੱਪਰ ਫੈਸ਼ਨ ਐਂਡ ਗਰੂਮਿੰਗ ਦੇ ਨਾਲ ਰਿਲੇਟਡ ਵੀਡੀਓਜ਼ ਜਿਹੜੀਆਂ ਨੇ ਉਹ ਜਲਦੀ ਹੀ ਰੈਗੂਲਰ ਅਪਲੋਡ ਹੋਣ ਵਾਲੀਆਂ ਨੇ। ਸੋ ਇਸ ਕਰਕੇ ਮਿਸ ਨਾ ਕਰਿਓ ਕੋਈ ਵੀ ਵੀਡੀਓ। ਸੋ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Thank you so much, guys.